ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਅੱਜ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਔਰ ਨਵਾਂ ਸਾਲ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਖੇੜੇ ਬਖਸ਼ਣ ਸੱਚੇ ਪਾਤਸ਼ਾਹ ਜੀ, ਔਰ ਚੜ੍ਹਦੀਆਂ ਕਲਾ ਬਖਸ਼ਣ। ਸ ਔਰ ਨਾਲ ਹੀ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਚਾਹੇ ਅਸੀਂ ਪੋਲੀਟੀਕਲ ਲੀਡਰ, ਚਾਹੇ ਕੋਈ ਅ, ਸਰਕਾਰੀ ਨੌਕਰ, ਕਲਰਕ ਤੋਂ ਲੈ ਕੇ ਆਈਏਐਸ ਅਫਸਰ, ਅਸੀਂ ਸਾਰੇ ਹੀ ਇਹ ਅਹਿਦ ਕਰੀਏ ਕਿ ਜਿਨ੍ਹਾਂ ਲੋਕਾਂ ਕਰਕੇ ਅਸੀਂ ਤਨਖਾਹਾਂ ਲੈਂਦੇ ਹਾਂ, ਜੋ ਲੋਕਾਂ ਨੇ ਸਾਨੂੰ ਜ਼ਿੰਮੇਵਾਰੀਆਂ ਦਿੱਤੀਆਂ, ਉਹ ਅਸੀਂ ਇਸ ਨਵੇਂ ਸਾਲ ਤੇ ਅਹਿਦ ਕਰੀਏ ਕਿ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀਆਂ ਉਮੀਦਾਂ ਪੋਲੀਟੀਕਲ ਬੰਦਿਆਂ ਨਾਲ, ਆਫੀਸਰਸ ਦੇ ਨਾਲ ਜੁੜੀਆਂ, ਅਸੀਂ ਇਮਾਨਦਾਰੀ ਦੇ ਨਾਲ ਉਹਨਾਂ ਦੇ ਕੰਮ ਕਰੀਏ, ਤਾਂ ਜੋ ਪ੍ਰਮਾਤਮਾ ਦੇ ਘਰ ਅੱਗੇ, ਘਰ ਦੇ ਵਿੱਚ ਸੱਚੀ ਅ, ਸ਼ਰਧਾ ਦੇ ਨਾਲ ਹਾਜ਼ਰੀ ਵੀ ਲੱਗੇ ਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖਣ ਤੇ ਗਰੀਬ ਲੋਕ, ਲੋੜਵੰਦ ਲੋਕ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਸਾਨੂੰ ਚੁਣਦੇ ਆ, ਜਿਸ ਤਰ੍ਹਾਂ ਆਸ ਦੇ ਨਾਲ ਅ, ਹਜ਼ਾਰਾਂ ਲੱਖਾਂ ਕਰੋੜਾਂ ਲੋਕਾਂ ਦੀਆਂ ਆਸਾਂ ਅ, ਸਰਕਾਰੀ ਨੌਕਰਾਂ ਔਰ ਪੋਲੀਟੀਕਲ ਬੰਦਿਆਂ ਨਾਲ ਜੁੜੀਆਂ। ਸੋ ਮੈਂ ਉਮੀਦ ਕਰਦਾ ਕਿ ਅਸੀਂ ਅ, ਇਸ ਨਵੇਂ ਸਾਲ ਤੇ ਅ, ਸਾਰੇ ਰਲ ਕੇ ਅਹਿਦ ਕਰੀਏ ਕਿ ਸੱਚੇ ਪਾਤਸ਼ਾਹ ਹਰ ਲੋੜਵੰਦ ਦੇ ਅਸੀਂ ਕੰਮ ਆਈਏ ਔਰ ਇੱਕ ਤੰਦਰੁਸਤ ਹਿੰਦੁਸਤਾਨ ਲਈ ਤੰਦਰੁਸਤੀ ਦੇ ਨਾਲ, ਇਮਾਨਦਾਰੀ ਦੇ ਨਾਲ ਲੋਕਾਂ ਦੇ ਜਿਹੜੇ ਆ ਕੰਮ ਕਰੀਏ। ਸੋ ਬਹੁਤ ਬਹੁਤ ਧੰਨਵਾਦ, ਇੱਕ ਵਾਰ ਫੇਰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕ।